ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਸੀ ਨਾ, ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਜ਼ਾਲਮ ਸਰਕਾਰ ਕਹਿੰਦੀ ਸੀ ਕਿ ਜੈਸਾ ਵਾ ਕਾਨੂੰਨ ਦੇ ਤਹਿਤ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ, ਨਹੀਂ ਤਾਂ ਜਿੱਥੇ ਕਿਤੇ ਸ਼ਹੀਦ ਦੇ ਖੂਨ ਦਾ ਇੱਕ ਕਤਰਾ, ਇੱਕ ਬੂੰਦ ਵੀ ਡਿੱਗ ਪਈ, ਉੱਥੇ ਹਜ਼ਾਰਾਂ ਸ਼ਹੀਦ ਹੋਰ ਪੈਦਾ ਹੋ ਜਾਣੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅੱਜ ਦੇ ਦਿਨ ਗੁਰੂ ਪਿਆਰੀ ਸਾਧ ਸੰਗਤ ਜੀ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਲੀ ਵਿੱਚ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅੱਖਾਂ ਦੇ ਸਾਹਮਣੇ ਗੁਰੂ ਪਾਤਸ਼ਾਹ ਦੇ ਉਹ ਜਾਮੇ ਸ਼ਹਾਦਤ ਪੀਂਦੇ ਨੇ।
ਹੋ ਵਾਹਿਗੁਰੂ।
ਤੇ ਇੱਥੇ ਬਸ ਨਹੀਂ, ਉਹ ਸ਼ਹੀਦ ਕਰਨ ਤੋਂ ਪਹਿਲਾਂ ਕਹਿੰਦੇ ਤੁਸੀਂ ਮੰਗੋ, ਮੁਖ ਵਿੱਚੋਂ ਬੋਲੋ, ਤੁਸੀਂ ਇਹਨਾਂ ਬੱਤੀਆਂ ਦੰਦਾਂ ਵਿੱਚੋਂ ਕੋਈ ਬੋਲ ਕੱਢੋ, ਹਕੂਮਤ ਉਸੇ ਵੇਲੇ ਪੂਰਾ ਕਰ ਦੇਵੇਗੀ। ਸ਼ਰਤ ਇਹ ਹੈ ਕਿ ਆਪਣੇ ਗੁਰੂ ਦਾ ਸਾਥ ਛੱਡ ਦਿਓ। ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਉਹਨਾਂ ਕਿਹਾ ਤੇ ਘੋੜਿਆਂ ਤੇ ਸੂਰਜ ਉੱਗਦਾ ਸਵਾਰ ਹੋ ਜਾਓ ਘੋੜਿਆਂ ਤੇ, ਸੂਰਜ ਡੁੱਬਦੇ ਤੱਕ ਜਿੱਥੋਂ ਤੱਕ ਤੁਸੀਂ ਗਾਹ ਕੇ ਆ ਜਾਓਗੇ ਧਰਤੀ, ਉਹ ਧਰਤੀ ਤੁਹਾਡੀ, ਉਹ ਤੁਹਾਡਾ ਰਾਜ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਸਾਹਿਬ ਸ੍ਰੀ ਗੁਰੂ ਰਾਮਦਾਸ।
ਇੱਕ ਵਾਰੀ ਕਹੋ ਕਿ ਅਸੀਂ ਗੁਰੂ ਦੇ ਸਿੱਖ ਨਹੀਂ, ਪਰ ਨਹੀਂ। ਇੱਕ ਨੁੱਕੜੇ ਖੜਾ ਜਲਾਦ ਆਖੇ, ਜਲਾਦ ਪੁੱਛਦਾ ਏ ਸਤੀ ਦਾਸ ਜੀ ਨੂੰ, ਤੇਰੀ ਆਖਰੀ ਇੱਛਾ ਦਾ ਹੱਲ ਹੋਵੇ, ਜਿਹੜੀ ਚੀਜ਼ ਤੂੰ ਮੰਗੇ ਮੁਖ ਵਿੱਚੋਂ ਹਾਜ਼ਰ ਇਸੇ ਘੜੀ ਐਸੇ ਪਲ ਹੋਵੇ। ਅੱਗੋਂ ਸਿੱਖ ਨੇ ਮੋੜ ਜਵਾਬ ਦਿੱਤਾ, ਮੇਰੀ ਆਖਰੀ ਸਦਰ ਜੇ ਹੱਲ ਹੋਵੇ, ਜਦੋਂ ਮੇਰੇ ਸੀਸ ਉੱਤੇ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ।
ਜੀਓ ਜੀਓ ਜੀਓ।
ਮੈਨੂੰ ਤੁਹਾਡੇ ਰਾਜ ਨਹੀਂ ਚਾਹੀਦੇ, ਮੈਨੂੰ ਤੁਹਾਡੇ ਜਗੀਰਦਾਰੀਆਂ ਤੁਹਾਡੀਆਂ ਦਿੱਤੀਆਂ ਇਹ ਸਰਦਾਰੀਆਂ ਨਹੀਂ ਚਾਹੀਦੀਆਂ, ਮੈਨੂੰ ਕੇਵਲ ਤੇ ਕੇਵਲ ਮੇਰੇ ਗੁਰੂ ਦੀ ਸਿੱਖੀ ਪਿਆਰੀ ਹੈ।
ਵਾਹ ਜੀ ਵਾਹ,
ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਤਰ ਤੀਰ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ, ਆਪ ਉਹ ਆਰਾ ਮੈਨੂੰ ਭਾਵਦਾ, ਧਰਮ ਛੋਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੇ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜ ਸਾਂ ਤੇਰਾ ਦੀਨ ਨਹੀਂ ਲੋੜ। ਆਰਾ ਪਿਆਰਾ ਲਗਤ ਹੈ ਤਾਰਾ ਕਰੋ ਬਣਾਏ, ਸਿਰ ਜਾਵੇ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਸਿਰ ਜਾਵੇ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ।
ਵਾਹ ਵਾਹਿਗੁਰੂ। ਸਿੱਖੀ ਸਦਕ ਨਾ ਜਾਵੇ ਮੇਰਾ ਸਿੱਖੀ ਸਦਕ ਨਾ।
ਇੱਕ ਵਾਰ ਇਹਨਾਂ ਪੰਕਤੀਆਂ ਨੇ ਗੁਰੂ ਪਿਆਰੀ ਸਾਧ ਸੰਗਤ ਸਾਰੀ ਕੌਮ ਨੂੰ ਬੜਾ ਵੱਡਾ ਹਲੂਣਾ ਦਿੱਤਾ ਸੀ। ਸਿੱਖ ਕਹਿੰਦਾ ਮੇਰਾ ਸਿਰ ਜਾਂਦਾ ਵਾ ਜਾਣਦਿਆਂ, ਪਰ ਮੇਰਾ ਸਿੱਖੀ ਸਿਦਕ ਨਹੀਂ ਜਾਣਾ ਚਾਹੀਦਾ। ਸਿੱਖ ਵਾਸਤੇ ਸਭ ਤੋਂ ਵੱਡਾ ਸੁੱਖ ਇਹ ਹੈ ਕਿ ਗੁਰੂ ਦੇ ਲੇਖੇ ਲੱਗ ਜਾਵੇ, ਗੁਰੂ ਦੇ ਵਾਸਤੇ ਸਿੱਖੀ ਸਿਦਕ ਨੂੰ ਨਿਭਾਉਂਦਿਆਂ ਉਹਦਾ ਬੰਦ ਬੰਦ ਕੱਟ ਜਾਵੇ, ਇਸ ਤੋਂ ਵੱਡਾ ਕੋਈ ਸੁੱਖ ਨਹੀਂ।
ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਅਸੀਂ ਉਹਨਾਂ ਸਿੱਖ ਸ਼ਹੀਦਾਂ ਨੂੰ ਯਾਦ ਕਰਦੇ ਪਏ ਹਾਂ ਜਿਨ੍ਹਾਂ ਨੇ ਆਪਣਾ ਆਪ ਗੁਰੂ ਦੇ ਲੇਖੇ ਲਾ ਦਿੱਤਾ, ਜਿਨ੍ਹਾਂ ਨੇ ਆਪਣਾ ਤਨ ਆਰਿਆਂ ਨਾਲ ਤਾਂ ਚਰਾ ਲਿਆ, ਜਿਨ੍ਹਾਂ ਨੇ ਆਪਣੇ ਜਿਸਮ ਨੂੰ ਉੱਪਰ ਦੀ ਦੇਗ ਵਿੱਚ ਬਹਿ ਕੇ ਆਲੂ ਵਾਂਗ ਉਬਾਲ ਕੇ ਆਪਣੇ ਆਪ ਨੂੰ ਗੁਰੂ ਲਈ ਕੁਰਬਾਨ ਤਾਂ ਕਰ ਦਿੱਤਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਵਾਹਿਗੁਰੂ ਚੌਪਈ ਆਦਿ ਗੁਰੂ ਅਰਜਨ ਸਾਹਿਬ ਪੂਰਨ ਕੀ ਕਿਰਪਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਕਟ ਬਾਦ ਹੋਵੰਦੇ ਕਿਆ ਕਾ ਹੋਏ।
ਭਾਈ ਦਿਆਲ ਦਾਸ ਜੀ ਨੂੰ ਜਦੋਂ ਦੇਗ ਵਿੱਚ ਬਿਠਾਇਆ ਸੀ ਨਾ, ਹੌਲੀ ਹੌਲੀ ਅੱਗ ਵਧਾਉਂਦੇ ਸੀ, ਹੌਲੀ ਹੌਲੀ ਪਾਣੀ ਗਰਮ ਕਰਦੇ ਸੀ, ਪੁੱਛਦੇ ਸੀ ਦੱਸ ਹੁਣ ਮੰਨ ਜਾ, ਤੇਰੇ ਸਰੀਰ ਨੂੰ ਜਿਹੜਾ ਕਸ਼ਟ ਆਇਆ ਠੀਕ ਕਰ ਦਿਆਂਗੇ। ਕਹਿੰਦਾ ਨਹੀਂ, ਮੈਨੂੰ ਸਿੱਖੀ ਪਿਆਰੀ ਏ, ਧੰਨ ਧੰਨ ਇਹ ਸਿੱਖੀ ਏ ਜੋ ਖੰਨਿਓ ਤਿੱਖੀਏ ਤੇ ਵਾਲੋਂ ਨਿੱਕੀ ਏ, ਮੈਨੂੰ ਸਿੱਖੀ ਪਿਆਰੀ ਏ।
ਨਿੱਕੀ ਏ।
ਸੋ ਅੱਜ ਉਹਨਾਂ ਗੁਰਸਿੱਖ ਪਿਆਰਿਆਂ ਦਾ ਰੂੰ ਵਿੱਚ ਲਪੇਟ ਕੇ ਜਿਹੜੀ ਸਜ਼ਾ ਦਿੱਤੀ ਸੀ, ਜਦੋਂ ਰੂੰ ਨੂੰ ਘੁੱਟ ਕੇ ਬੰਨ੍ਹ ਦਈਏ ਨਾ, ਫਿਰ ਕਹਿੰਦੇ ਰੂੰ ਸੜਦਾ ਨਹੀਂ, ਰੂੰ ਧੁਖਦਾ ਏ। ਤੇ ਰੂੰ ਨੂੰ ਅੱਗ ਲਾਈ ਪੈਰਾਂ ਵਾਲੇ ਪਾਸਿਓਂ, ਹੌਲੀ ਹੌਲੀ ਇਹਦੇ ਮੁੱਖ ਵੱਲ, ਇਹਦੇ ਸਿਰ ਵੱਲ ਅੱਗ ਜਾਵੇਗੀ ਤੇ ਇਹ ਈਨ ਮੰਨੇਗਾ।
ਹੋ ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਭਾਈ ਸਾਹਿਬ ਮਨਰਾਜ ਸਿੰਘ ਤੇ ਮਨਤਾਜ ਸਿੰਘ ਦੇ ਨਾਂ ਤੋਂ ਅਰਦਾਸ ਕਰਵਾ ਰਹੇ ਨੇ, ਗੁਰੂ ਕਿਰਪਾ ਕਰਨੀ। ਆਓ ਸਮੁੱਚੀਆਂ ਅਰਦਾਸਾਂ ਤੇ ਮੋਹਰ ਲਾਓ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪੰਥ ਦਾ ਬਹੁਤ ਹੀ ਉੱਚ ਕੋਟੀ ਦਾ ਵਿਦਵਾਨ ਜਥਾ ਗਿਆਨੀ ਬਲਵੰਤ।